ਸੱਚ ਬੋਲਣ ਦਾ ਸਭ ਤੋਂ ਪਹਿਲਾ ਫਾਇਦਾ ਇਹ ਹੈ ਕਿ ਸੱਚ ਬੋਲਣ ਨਾਲ ਸਾਡੇ ਰਿਸ਼ਤਿਆਂ ਵਿੱਚ ਭਰੋਸਾ ਵੱਧਦਾ। ਜਦੋਂ ਲੋਕ ਇਹ ਗੱਲ ਜਾਣਦੇ ਆ ਕਿ ਤੁਸੀਂ ਸੱਚੇ ਆ, ਤਾਂ ਲੋਕ ਤੁਹਾਡੇ ਤੇ ਬੜੀ ਆਸਾਨੀ ਨਾਲ ਭਰੋਸਾ ਕਰ ਸਕਦੇ ਆ। ਸੱਚ ਬੋਲਣ ਨਾਲ ਇਮਾਨਦਾਰੀ ਅਤੇ ਸਵੈਮਾਨ ਵੱਧਦਾ, ਜੋ ਤੁਹਾਨੂੰ ਤੁਹਾਡੀਆਂ ਕਦਰਾਂ ਕੀਮਤਾਂ ਤੇ ਸਿਧਾਂਤਾਂ ਦੇ ਨਾਲ ਇਕਸਾਰ ਰਹਿਣ ਦੀ ਇਜਾਜ਼ਤ ਦਿੰਦਾ। ਸੱਚਾਈ ਸਪਸ਼ਟ ਅਤੇ ਪ੍ਰਭਾਵਸ਼ਾਲੀ ਸੰਚਾਰ ਵੱਲ ਲੈ ਕੇ ਜਾਂਦੀ ਹੈ, ਗਲਤਫਹਿਮੀਆਂ ਅਤੇ ਵਿਵਾਦਾਂ ਨੂੰ ਘਟਾਉਂਦੀ ਆ। ਸੱਚ ਬੋਲਣ ਨਾਲ ਚਿੰਤਾ ਅਤੇ ਤਣਾਅ ਨੂੰ ਘੱਟ ਕੀਤਾ ਜਾ ਸਕਦਾ, ਕਿਉਂਕਿ ਝੂਠ ਬੋਲਣ ਵਾਸਤੇ ਝੂਠ ਨੂੰ ਯਾਦ ਰੱਖਣਾ ਪੈਂਦਾ, ਜਿਸ ਕਾਰਨ ਸਾਡੇ ਮਨ ਤੇ ਬੋਝ ਬਣਿਆ ਰਹਿੰਦਾ। ਜਦੋਂ ਆਪਾਂ ਸੱਚ ਬੋਲਦੇ ਹਾਂ ਤਾਂ ਸਾਡਾ ਮਨ ਹਮੇਸ਼ਾ ਸਾਫ਼ ਰਹਿੰਦਾ। ਲਗਾਤਾਰ ਸੱਚ ਬੋਲਣ ਨਾਲ ਤੁਹਾਡੀ ਇੱਜ਼ਤ ਵੱਧਦੀ ਹੈ, ਜਿਸ ਕਾਰਨ ਦੂਜਿਆਂ ਨੂੰ ਤੁਹਾਡਾ ਆਦਰ ਕਰਨ ਅਤੇ ਸਮਰਥਨ ਕਰਨ ਦੀ ਸੰਭਾਵਨਾ ਵਧ ਜਾਂਦੀ ਹੈ। ਇਮਾਨਦਾਰੀ ਨੈਤਿਕ ਵਿਵਹਾਰ ਦਾ ਇੱਕ ਆਧਾਰ ਹੈ, ਜੋ ਕਿ ਨੈਤਿਕ ਵਿਕਾਸ ਅਤੇ ਨੈਤਿਕ ਫੈਸਲੇ ਲੈਣ ਵਿੱਚ ਯੋਗਦਾਨ ਪਾਉਂਦੀ ਆ। ਸੱਚਾਈ ਦਾ ਸਾਹਮਣਾ ਕਰਨ ਨਾਲ ਨਿੱਜੀ ਵਿਕਾਸ ਵਿੱਚ ਵਾਧਾ ਹੁੰਦਾ, ਜੋ ਕਿ ਇਨਸਾਨਾਂ ਨੂੰ ਉਹਨਾਂ ਦੇ ਤਜਰਬਿਆਂ ਤੋਂ ਸਿੱਖਣ ਵਿੱਚ ਮਦਦ ਕਰਦਾ। ਸੱਚ ਬੋਲਣ ਨਾਲ ਸਮਾਜਿਕ ਰਿਸ਼ਤਿਆਂ ਨੂੰ ਮਜ਼ਬੂਤ ਕੀਤਾ ਜਾ ਸਕਦਾ ਤੇ ਸਮਾਜਿਕ ਕੰਮਾਂ ਵਿੱਚ ਸੁਧਾਰ ਕੀਤਾ ਜਾ ਸਕਦਾ।